ਤੇ ਆਪਣੀ ਗੱਲ ਚੱਲ ਰਹੀ ਸੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸ ਕੇ ਆਪਣੀ ਗੱਲ ਨਿਬੇੜਨੀ ਚਾਹੁੰਦਾ। ਸਾਡੀ ਗੱਲ ਚੱਲ ਰਹੀ ਸੀ ਵੀ ਕਿਸ ਤਰ੍ਹਾਂ ਸਾਡੇ ਸਮਾਜ ਦੀ ਇਹ ਲੁੱਟ ਸਦੀਆਂ ਤੋਂ ਹੋ ਰਹੀ ਹੈ। ਉਸ ਲੁੱਟ ਦੇ ਖਿਲਾਫ ਬਾਬਾ ਸਾਹਿਬ ਨੇ ਇੱਕ ਬਹੁਤ ਵੱਡੀ ਲੜਾਈ ਲੜੀ, ਜਿਹਨੂੰ ਅਸੀਂ ਪੂਨਾ ਪੈਕਟ ਦੇ ਨਾਂ ਨਾਲ ਜਾਣਦੇ ਹਾਂ। ਪੂਨਾ ਪੈਕਟ ਕੀ ਸੀਗਾ? ਪੂਨਾ ਪੈਕਟ ਦੇ ਵਿੱਚ ਸਾਨੂੰ ਜਿਹੜੀ ਇਹ ਰਿਜ਼ਰਵੇਸ਼ਨ ਸਾਡੀ ਇਹ ਖੋਹੀ ਜਾ ਰਹੀ ਆ, ਜਿਹੜੀ ਰਿਜ਼ਰਵੇਸ਼ਨ ਦੇ ਉੱਤੇ ਡਾਕੇ ਮਾਰੇ ਜਾ ਰਹੇ ਨੇਗੇ, ਜਿਹੜੀ ਰਿਜ਼ਰਵੇਸ਼ਨ ਨੂੰ ਇੱਥੋਂ ਅ, ਸਾਡੇ ਇੱਥੋਂ ਖੋਹ ਕੇ ਗਲਤ ਤਰੀਕੇ ਨਾਲ ਇੱਥੋਂ ਦੇ ਲੋਕ, ਇੱਥੋਂ ਦੇ ਜਰਵਾਣੇ, ਇੱਥੋਂ ਦੇ ਜਿਹੜੇ ਰਾਜ ਕਰਨ ਵਾਲੇ ਲੋਕ ਨੇ, ਜਿਨ੍ਹਾਂ ਦੀ ਸਮਾਜ ਦੇ ਵਿੱਚ ਥੋੜੀ ਬਹੁਤੀ ਪੁੱਛ ਗਿੱਛ ਆ, ਉਹ ਲੋਕ ਇਹ ਸਾਡੀ ਜਿਹੜੀ ਰਿਜ਼ਰਵੇਸ਼ਨ ਹੈਗੀ ਉਹ ਖੋਹ ਕੇ ਆਪਣੇ ਬੱਚਿਆਂ ਨੂੰ ਦੇ ਰਹੇ ਨੇਗੇ। ਇਹ ਲੜਾਈ ਬਲਵੀਰ ਸਿੰਘ ਜੀ ਆਲਮਪੁਰ ਨੇ ਲੜੀ ਤਾਂ ਬਾਬਾ ਸਾਹਿਬ ਨੇ ਜਦੋਂ ਉੱਥੇ ਗੋਲਮੇਜ਼ ਕਾਨਫਰੰਸਾਂ ਹੋਈਆਂ ਤਾਂ ਉੱਥੇ ਇੱਕ ਸਮਝੌਤਾ ਹੋਇਆ ਕਿ ਅਸੀਂ ਦਸ ਸਾਲ ਵਾਸਤੇ ਇਹ ਰਿਜ਼ਰਵੇਸ਼ਨ ਦਿੰਦੇ ਆ, ਦਸ ਸਾਲਾਂ ਦੇ ਵਿੱਚ ਅਸੀਂ ਬਰਾਬਰੀ ਲੈ ਕੇ ਆਵਾਂਗੇ। ਪਰ ਇੱਥੋਂ ਦੇ ਰਾਜ ਕਰਨ ਵਾਲੇ ਲੋਕਾਂ ਨੇ, ਇੱਥੋਂ ਦੇ ਲੁੱਟ ਕਰਨ ਵਾਲੇ ਲੋਕਾਂ ਨੇ ਇਸ ਨੂੰ ਇੱਥੋਂ ਤੱਕ ਘੜੀਸ ਕੇ ਜਾਣ ਬੁੱਝ ਕੇ ਸਾਨੂੰ ਲਿਆਂਦਾ, ਜਾਣ ਬੁੱਝ ਕੇ ਸਾਡੀ ਹਾਲਤ ਅੱਜ ਸਤੱਤਰ ਸਾਲਾਂ ਦੇ ਵਿੱਚ ਵੀ ਸਾਡੀ ਤਰਸਯੋਗ ਹਾਲਤ ਆ ਭਰਾਵੋ। ਅਸੀਂ ਆਟਾ ਦਾਲ ਨੂੰ ਉਡੀਕਦੇ ਰਹਿੰਦੇ ਹੈਗੇ, ਇਹੋ ਜਿਹੀ ਸਾਡੀ ਇਹਨਾਂ ਨੇ ਹਾਲਤ ਬਣਾਤੀ। ਸਾਤੋਂ ਐਜੂਕੇਸ਼ਨ ਖੋਹੀ ਗਈ ਟੇਢੇ ਤਰੀਕੇ ਦੇ ਨਾਲ ਇਹਨਾਂ ਨੇ ਸਾਤੋਂ ਐਜੂਕੇਸ਼ਨ ਖੋਹੀ। ਤੇ ਜੇ ਸਾਡੇ ਬੱਚੇ, ਜੇ ਸਾਡੇ ਬਜ਼ੁਰਗਾਂ ਨੇ ਮਿਹਨਤਾਂ ਕਰਕੇ, ਦਿਹਾੜੀਆਂ ਕਰਕੇ, ਆਪਣੀਆਂ ਹੱਡ ਭੰਨਵੀਆਂ ਮਿਹਨਤਾਂ ਦੇ ਨਾਲ ਆਪਣੇ ਬੱਚਿਆਂ ਨੂੰ ਪੜ੍ਹਾ ਲਿਆ, ਤਾਂ ਇਹਨਾਂ ਨੇ ਆਹ ਤਰੀਕਾ ਲੱਭ ਲਿਆ ਕਿ ਆਪਣੇ ਸਰਟੀਫਿਕੇਟ ਬਣਾਓ ਤੇ ਆਪਣੀਆਂ ਨੌਕਰੀਆਂ ਲੈ ਲਓ। ਤੁਸੀਂ ਅੰਕੜੇ ਦੇਖੋ ਦੇਖੋਗੇ, ਹੈਰਾਨ ਕਰਨ ਵਾਲੇ ਅੰਕੜੇ ਨੇ ਭਰਾਵੋ। ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਜਿੱਥੇ ਹਾਇਰ ਐਜੂਕੇਸ਼ਨ ਹੈਗੀ, ਉੱਥੇ ਸਾਡੇ ਦੋ ਪਰਸੈਂਟ ਵੀ ਲੋਕ ਨਹੀਂ ਹੈਗੇ। ਸਾਡੇ ਆਈਏਐਸ ਅਫੀਸਰ ਦੋ ਪਰਸੈਂਟ ਵੀ ਨਹੀਂ ਹੈਗੇ। ਸਾਡਾ ਜੁਡੀਸ਼ਰੀ ਦੇ ਵਿੱਚ ਕੋਈ ਇੰਨਾ ਵੱਡਾ ਹਿੱਸਾ ਨਹੀਂ ਹੈਗਾ। ਤੇ ਭਰਾਵੋ, ਤੁਸੀਂ ਜਾਵੋਗੇ ਤੇ ਜਾਵੋਗੇ ਕਿੱਧਰ? ਉੱਤੇ ਤੁਹਾਡਾ ਇਸ ਪ੍ਰਬੰਧ ਤੁਹਾਡੇ ਤੇ ਡਾਕੇ ਮਾਰ ਰਿਹਾ। ਇਸ ਕਰਕੇ ਤੁਹਾਨੂੰ ਮੈਂ ਐਲਾਨ ਕਰਦਾ ਇਸ ਗੱਲ ਤੋਂ, ਮੰਚ ਦੇ ਉੱਤੋਂ, ਤੁਹਾਨੂੰ ਇੱਕ ਸੰਘਰਸ਼ਾਂ ਦੇ ਪਿੜ ਮੱਲਣੇ ਪੈਣਗੇ, ਤੁਹਾਨੂੰ ਸੰਘਰਸ਼ਾਂ ਦੇ ਪਿੜ ਮੱਲਣੇ ਪੈਣਗੇ। ਤੁਹਾਨੂੰ ਇੱਕ ਝੰਡੇ ਤੇ ਇਕੱਠੇ ਹੋ ਕੇ ਇਸ ਲੋਟੂ ਪ੍ਰਬੰਧ ਦੇ ਖਿਲਾਫ ਲੜਾਈ ਲੜਨੀ ਪਊਗੀ, ਇੱਕ ਤਿੱਖੀ ਲੜਾਈ ਲੜਨੀ ਪਊਗੀ। ਸਾਨੂੰ ਤਿਆਰੀ ਕਰਨੀ ਪੈਣੀ ਹੈ ਉਸ ਲੜਾਈ ਦੀ। ਜੇ ਤੁਸੀਂ ਬਾਬਾ ਸਾਹਿਬ ਨੂੰ ਬਚਾਉਣਾ ਤਾਂ ਆਓ ਇੱਕ ਝੰਡੇ ਦੇ ਥੱਲੇ ਇਕੱਠੇ ਹੋ ਕੇ ਆਪਾਂ ਸੰਘਰਸ਼ਾਂ ਦੇ ਪਿੜ ਮੱਲੀਏ, ਉਹਨਾਂ ਸੰਘਰਸ਼ੀ ਲੋਕਾਂ ਦੇ ਪਿੱਛੇ ਲੱਗੀਏ ਜਿਹੜੇ ਸਾਡੇ ਹੱਕ ਤੇ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ। ਉਹ ਇਕੱਠੇ ਹੋ ਕੇ ਬਲਵੀਰ ਸਿੰਘ ਜੀ ਆਲਮਪੁਰ ਵਰਗੇ ਬੱਬਰ ਸ਼ੇਰਾਂ ਨੂੰ ਆਪਾਂ ਕਢਾਉਣ ਲਈ ਜਿੰਦ ਜਾਨ ਲਾ ਲਈਏ, ਜਿੰਦ ਜਾਨ ਲਾ ਲਈਏ। ਜੋ ਵੀ ਆਪਣੇ ਕੋਲ ਹੈ ਉਹ ਇਹਨਾਂ ਨੂੰ ਰਿਹਾ ਕਰਾਉਣ ਵਾਸਤੇ ਲਾ ਲਈਏ। ਇੰਨੀਆਂ ਬੇਨਤੀਆਂ ਕਰਦਾ ਮੈਂ ਰਜਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।